ਮਜ਼ਦੂਰ ਕਿਸਾਨ ਯੂਨੀਅਨ ਜਿੰਦਾਬਾਦ! ਮਜ਼ਦੂਰ ਕਿਸਾਨ ਯੂਨੀਅਨ ਸਾਡਾ ਏਕਾ
ਜਿੰਦਾਬਾਦ! ਜਿੰਦਾਬਾਦ!
ਹਾਂਜੀ, ਅੱਜ ਅਸੀਂ ਸਾਰੇ ਕਿੰਨੇ ਮਹੀਨਿਆਂ ਤੋਂ ਅਸੀਂ ਇੱਥੇ ਇਕੱਠੇ ਹੋਏ ਹੋਏ ਹਾਂ। ਅਸੀਂ ਪਹਿਲਾਂ ਫਰਿਆਦਾਂ ਕੀਤੀਆਂ ਸਰਕਾਰਾਂ ਅੱਗੇ, ਬੇਨਤੀਆਂ ਕੀਤੀਆਂ ਕਿ ਸਾਨੂੰ ਸਾਡੀ ਰੋਟੀ ਸਾਤੋਂ ਨਾ ਖੋਹੀ ਜਾਵੇ, ਪਰ ਜਿਹੜੀ ਸਾਡੀ ਸਰਕਾਰ ਹੈ, ਕਹਿ ਲਓ ਕਿ ਅੰਬਾਨੀਆਂ ਦੀ, ਅਡਾਨੀਆਂ ਦੀ ਦਲਾਲ, ਜਿਹੜੀ ਸਾਡੇ ਮੂੰਹੋਂ ਬੁਰਕੀ ਖੋਹਣ ਲਈ ਤਿਆਰ ਬੈਠੀ ਹੈ, ਅਸੀਂ ਉਸ ਸਰਕਾਰ ਦੇ ਨਾਲ ਅੱਜ ਟੱਕਰ ਲਈ ਹੈ ਤੇ ਅਸੀਂ ਜਿੱਤਾਂਗੇ। ਇਹ ਸਾਡੇ ਗੁਰੂਆਂ ਨੇ ਕਿਹਾ ਹੈ ਕਿ ਜੇ ਹੱਕ ਲਈ ਲੜਨਾ ਹੈ, ਹੱਕ ਲਈ ਲੜੋਗੇ ਤਾਂ ਜਿੱਤ ਤੁਹਾਡੀ ਹੋਏਗੀ। ਕਿਸੇ ਦਾ ਪਰਾਇਆ ਹੱਕ ਅਸੀਂ ਕਦੀ ਨਹੀਂ ਖੋਹੰਦੇ, ਪਰ ਆਪਣਾ ਹੱਕ ਵੀ ਅਸੀਂ ਨਹੀਂ ਛੱਡ ਸਕਦੇ। ਤੇ ਇਸ ਕਵਿਤਾ ਦੇ ਵਿੱਚ ਮੈਂ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਅੰਨਦਾਤੇ। ਮੇਰਾ ਹੀ ਅੰਨ ਖਾ ਕੇ, ਮੇਰਾ ਹੀ ਅੰਨ ਖਾ ਕੇ ਬਣ ਬੈਠੇ ਮੇਰੇ ਅੰਨਦਾਤੇ। ਵੱਢ ਅੰਗੂਠਾ ਆਖਣ ਮੈਨੂੰ, ਵੱਢ ਅੰਗੂਠਾ ਆਖਣ ਮੈਨੂੰ, ਕੋਲ ਤੇਰੇ ਅਧਿਕਾਰ ਨਹੀਂ। ਜਦ ਮੈਂ ਕਰਦਾ ਹੰਝੂ ਭੇਟਾਂ, ਜਦ ਮੈਂ ਕਰਦਾ ਹੰਝੂ ਭੇਟਾਂ, ਆਖਣ ਇਹ ਸਵੀਕਾਰ ਨਹੀਂ। ਖੂਨ ਪਸੀਨਾ ਮਿੱਟੀ ਰੁਲਦਾ, ਇੱਕ ਇੱਕ ਅੰਨ ਦਾ ਦਾਣਾ ਪਲਦਾ। ਧੀਆਂ ਪੁੱਤ ਸਹਾਰਨ ਭੁੱਖਾਂ, ਧੀਆਂ ਪੁੱਤ ਸਹਾਰਨ ਭੁੱਖਾਂ, ਮੈਂ ਨਾ ਤੱਕੀਆਂ ਕਦੇ ਵੀ ਰੁੱਤਾਂ। ਆਪਣੇ ਸੁਪਨੇ ਭੁੱਲ ਕੇ ਸਾਰੇ, ਆਪਣੇ ਸੁਪਨੇ ਭੁੱਲ ਕੇ ਸਾਰੇ, ਕਦੇ ਨਾ ਅੱਜ ਤੱਕ ਮੈਂ ਹਾਂ ਹੱਸਿਆ। ਸੂਲਾਂ ਉੱਤੇ ਤੁਰ ਤੁਰ ਕੇ ਵੀ, ਸੂਲਾਂ ਉੱਤੇ ਤੁਰ ਤੁਰ ਕੇ ਵੀ, ਅੰਦਰੋਂ ਅੰਦਰੀ ਪੁਰ ਪੁਰ ਕੇ ਵੀ, ਸਦੀਆਂ ਤੋਂ ਮੈਂ ਮਿੱਟੀ ਵਾਹੀ, ਸਦੀਆਂ ਤੋਂ ਮੈਂ ਮਿੱਟੀ ਵਾਹੀ, ਦਰਦ ਨਾ ਪਿੰਡਿਓਂ ਕਦੇ ਵੀ ਲਾਹੀ। ਹੋਰ ਮੈਨੂੰ ਹੋ ਕੇ ਹਾਵੇ ਜਰ ਨਾ ਸਕਿਆ, ਹੋ ਕੇ ਹਾਵੇ ਜਦ ਜਰ ਨਾ ਸਕਿਆ, ਖੁਦਕੁਸ਼ੀਆਂ ਦੇ ਨਾਗਾਂ ਡਸਿਆ। ਸੜਕਾਂ ਉੱਤੇ ਬਹਿ ਗਿਆ ਹਾਂ ਮੈਂ, ਸੜਕਾਂ ਉੱਤੇ ਬਹਿ ਗਿਆ ਹਾਂ ਮੈਂ, ਸੀਨੇ ਮੇਰੇ ਅੱਗ ਮਘਦੀ ਹੈ ਅੱਗ। ਹੋਰ ਮੈਨੂੰ ਮਜਬੂਰ ਕਰੋ ਨਾ, ਆਪਣੇ ਕੋਲੋਂ ਦੂਰ ਕਰੋ ਨਾ। ਸਦੀਆਂ ਤੋਂ ਨੇਕੀ ਤੇ ਤੁਰਿਆ, ਸਦੀਆਂ ਤੋਂ ਨੇਕੀ ਤੇ ਤੁਰਿਆ, ਹੁਣ ਜੇ ਰਸਤਾ ਬਦਲ ਲਿਆ ਮੈਂ, ਫੇਰ ਨਾ ਆਖੀਂ ਪਿੱਛੇ ਮੁੜ ਆ, ਪਿੱਛੇ ਮੈਥੋਂ ਮੁੜ ਨਹੀਂ ਹੋਣਾ, ਪਿੱਛੋਂ ਮੈਥੋਂ ਮੁੜ ਨਹੀਂ ਹੋਣਾ। ਮੈਂ ਹਾਂ ਅੰਨਦਾਤਾ, ਮੈਂ ਹਾਂ ਅੰਨਦਾਤਾ। ਜੀ ਹਾਂ, ਇੰਨੇ ਸਦੀਆਂ ਤੋਂ ਮੈਂ ਅੰਨ ਦਾ ਇੱਕ ਇੱਕ ਦਾਣਾ ਧੀਆਂ ਪੁੱਤਾਂ ਦੀ ਤਰ੍ਹਾਂ ਸਾਂਭਿਆ, ਪਾਲਿਆ ਤੇ ਸਾਰੇ ਦੇਸ਼ ਨੂੰ, ਸਾਰੇ ਸੰਸਾਰ ਨੂੰ ਅੰਨ ਵੰਡਿਆ ਤੇ ਅੱਜ ਮੇਰੀ ਬੁਰਕੀ ਖੋਹਣ ਲਈ ਸਰਕਾਰ ਤਿਆਰ ਬੈਠੀ ਹੈ, ਪਰ ਐਦਾਂ ਅਸੀਂ ਹੋਣ ਨਹੀਂ ਦੇਣਾ। ਜ਼ਮੀਨ ਸਾਡੀ, ਮਿਹਨਤ ਸਾਡੀ, ਅੰਨ ਸਾਡਾ। ਅਸੀਂ ਤੁਹਾਨੂੰ ਅੰਨ ਦੇ ਰਹੇ ਹਾਂ ਤੇ ਇਹ ਸਾਡੀ ਬੁਰਕੀ ਖੋਹ ਰਹੀ ਹੈ। ਐਦਾਂ ਅਸੀਂ ਹੋਣ ਨਹੀਂ ਦੇਣਾ, ਕਿਉਂਕਿ ਅਸੀਂ ਮਿੱਟੀ ਦੇ ਕੀੜੇ ਨਹੀਂ ਹਾਂ। ਅਸੀਂ ਕੁਰਬੁਲ ਕੁਰਬੁਲ ਕਰਦੇ ਮਿੱਟੀ ਦੇ ਕੀੜੇ ਨਹੀਂ ਹਾਂ, ਨਾ ਹੀ ਬਰਸਾਤੀ ਗੰਡੋਏ ਤੇ ਨਾ ਹੀ ਪਾਲਤੂ ਕੁੱਤੇ ਜੋ ਸਰਕਾਰਾਂ ਦੇ ਪੈਰ ਚੱਟੀਏ। ਨਾ ਹੀ ਬਰਸਾਤੀ ਗੰਡੋਏ ਤੇ ਨਾ ਹੀ ਪਾਲਤੂ ਕੁੱਤੇ ਜੋ ਸਰਕਾਰਾਂ ਦੇ ਪੈਰ ਚੱਟੀਏ, ਕਿਉਂਕਿ ਅਸੀਂ ਵੇਖ ਚੁੱਕੇ ਹਾਂ ਇਹਨਾਂ ਦੀਆਂ ਅੱਖਾਂ ਦੇ ਵਿੱਚ, ਅਸੀਂ ਵੇਖ ਚੁੱਕੇ ਹਾਂ ਇਹਨਾਂ ਦੀਆਂ ਖੁੰਖਾਰ ਅੱਖਾਂ ਦੇ ਵਿੱਚ ਸਾਡੇ ਲਈ ਨਫ਼ਰਤ ਤੇ ਮੱਥੇ ਤੇ ਉੱਗੜੀਆਂ ਹੋਈਆਂ ਲਕੀਰਾਂ। ਤੇ ਅਸੀਂ ਹੁਣ ਸੰਘਣੀ ਕਾਲਖ ਦੇ ਵਿੱਚੋਂ ਬਾਹਰ ਆਣਾ ਹੈ, ਅਸੀਂ ਚਾਨਣ ਦੇ ਵਿੱਚ ਬਾਹਰ ਆਣਾ ਹੈ। ਸਾਡਾ ਚਾਨਣ, ਸਾਡਾ ਅਸਮਾਨ ਅਸੀਂ ਆਪਣੇ ਕੋਲ ਰੱਖਣਾ ਹੈ, ਅਸੀਂ ਗੈਰਾਂ ਨੂੰ ਨਹੀਂ ਦੇਣਾ। ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ! ਅਸੀਂ ਆਪਣੇ ਹੱਕ ਕਿਸੇ ਨੂੰ ਨਹੀਂ ਦੇਣੇ, ਕਿਸੇ ਹੱਦ ਤੱਕ, ਕਿਸੇ ਵੀ ਉਹਦੇ ਵਿੱਚ ਅਸੀਂ ਆਪਣੇ ਹੱਕ ਕਿਸੇ ਨੂੰ ਨਹੀਂ ਦੇ ਸਕਦੇ। ਸਾਡੇ ਹੱਕ ਸਾਡੇ ਨੇ। ਅਸੀਂ ਲੜਾਂਗੇ, ਆਖਰੀ ਦਮ ਤੱਕ ਲੜਾਂਗੇ ਆਪਣੇ ਹੱਕਾਂ ਦੇ ਲਈ, ਆਪਣੇ ਆਉਣ ਵਾਲੀਆਂ ਨਸਲਾਂ ਦੇ ਲਈ। ਧੰਨਵਾਦ ਜੀ।